ਮੈਨੂੰ ਛੁਟਕਾਰਾ ਦਿਓ ਮੇਰੀ ਜ਼ਿੰਦਗੀ ਤੋਂ, ਕਹਿੰਦਾ ਛੁਟਕਾਰਾ ਦਵਾ ਲਓ। ਇੰਨੀ ਵੀ ਨਹੀਂ, ਇੰਨਾ ਦਿਲ ਨਹੀਂ ਛੱਡੀ ਜਾਂਦਾ। ਠੀਕ ਆ ਹੁਣ?
ਹਾਂਜੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ।
ਹੁਣ ਤਾਂ ਦਿਲ ਕਰਦਾ ਮਰਨ ਨੂੰ?
ਨਹੀਂ ਨਹੀਂ ਭਾਜੀ, ਠੀਕ ਆ। ਤੁਹਾਡਾ ਮੈਂ ਦੇਣ ਭਾਈ ਕਦੇ ਨਹੀਂ ਦੇ ਸਕਦਾ ਜਿਹੜਾ ਤੁਸੀਂ ਮੇਰੇ ਲਈ ਇੰਨਾ ਜੋ ਕੁਛ ਕਰਤਾ। ਮੈਂ ਕਦੇ ਤੁਹਾਡਾ ਦਿੱਤਾ ਕਦੇ ਦੇਣ ਮੋੜ ਹੀ ਨਹੀਂ ਸਕਦਾ ਭਾਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਦੇਣ ਉਹ ਮਹਾਰਾਜ ਦਾ ਹੈਗਾ ਜਿਹੜੇ ਤੁਹਾਨੂੰ ਇਹਨਾਂ ਵੀਰ ਆਏ ਆ ਤੁਹਾਡੇ ਸਾਹਮਣੇ, ਦਿਲਾ ਸਿੰਘ ਸਾਹਿਬ ਆਪ ਆਏ ਆ ਚੱਲ ਕੇ ਤੇ ਉਹ ਵੀਰ ਨਾਲ ਬਾਹਰੋਂ ਸੇਵਾ ਭੇਜੀ ਆ ਤੇ ਉਹਨਾਂ ਲਈ ਅਰਦਾਸ ਕਰੋ ਜਿਹੜੇ ਵੀਰ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਤੁਹਾਡੇ ਲਈ ਸੇਵਾ ਭੇਜਦੇ ਆ।
ਬਹੁਤ ਬਹੁਤ ਭਾਈ ਤੁਹਾਡਾ ਧੰਨਵਾਦ।
ਤੇ ਕਿਉਂਕਿ ਕੱਲ ਮੈਨੂੰ ਵੀ ਲੱਗਦਾ ਸੀਗਾ ਕਿ ਪੰਤਾਲੀ ਹਜ਼ਾਰ ਰੁਪਏ ਜ਼ਿਆਦਾ, ਕਿਉਂਕਿ ਸੇਵਾ ਚੱਲਦੀ ਰਹਿੰਦੀ ਆ, ਪਰ ਭਾਈ ਸਾਹਿਬ ਨਾਲ ਸਵੇਰੇ ਫੋਨ ਕੀਤਾ ਸੀਗਾ ਤੇ ਉਹ ਫਿਰ ਦਸ ਹਜ਼ਾਰ ਦੀ ਸੇਵਾ ਜਿਹੜੀ ਆਪ ਕਰਵਾ ਕੇ ਗਏ ਆ। ਤੇ ਤੁਹਾਡੇ ਸਾਰਿਆਂ ਸਹਿਯੋਗ ਨਾਲ ਜਿਹੜੀ ਵੀਰ ਨੂੰ ਅੱਜ ਛੁੱਟੀ ਮਿਲ ਜਾਣੀ ਹਸਪੀਟਲ ਦੇ ਵਿੱਚੋਂ। ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਵਾਹਿਗੁਰੂ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਤੇ ਤੁਸੀਂ ਸਾਡਾ ਸਹਿਯੋਗ ਇਸੇ ਤਰ੍ਹਾਂ ਦਿੰਦੇ ਰਹੋ ਤਾਂ ਜੋ ਅਸੀਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਉਹ ਵੱਧ ਤੋਂ ਵੱਧ ਕਰਦੇ ਰਹੀਏ। ਵਾਹਿਗੁਰੂ ਜੀ ਖਾਲਸਾ ਸ਼੍ਰੀ।
ਮੈਂ ਤਾਂ ਗਿਆ ਸੀ ਮੂੰਹ ਮੇਰੇ ਮੂੰਹ ਤੇ ਟੀਕਾ ਲਾ ਦੋ।
ਕੁਝ ਨਹੀਂ ਹੁੰਦਾ ਫਿਰ ਕੀ,
ਭਾਈ ਮੇਰੀ ਜਾਨ ਛੁਡਾ ਦਿਓ ਯਾਰ।
ਰੋਣਾ ਕਾਹਦੇ, ਕੁਝ ਨਹੀਂ ਹੁੰਦਾ। ਉਹ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ, ਰੋਣਾ ਕਾਹਤੇ ਹੈ, ਕੀ ਹੋਇਆ, ਕੁਝ ਨਹੀਂ ਹੋਇਆ। ਉਹ ਕੋਈ ਗੱਲ ਨਹੀਂ, ਕਰਾਣੇ ਤੇਰਾ ਪੈਸੇ ਜਮਾ, ਕੋਈ ਨਹੀਂ।
ਮੇਰਾ ਟੀਕਾ ਲਵਾ ਦੋ, ਮੋਤਰਾ ਟੀਕਾ ਲਵਾ ਦੋ।
ਉਹ ਕੋਈ ਗੱਲ ਨਹੀਂ, ਕੋਈ ਨਹੀਂ, ਰੋਣਾ ਨਹੀਂਗਾ। ਉਹ ਚਾਲੀ ਹਜ਼ਾਰ ਰੁਪਈਆ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਕਰ ਲੈਂਦੇ ਗੱਲ, ਕੋਈ ਨਹੀਂ। ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਓਂਕਾਰ ਤੇਰਾਂ ਤੇਰਾਂ ਸੇਵਾ ਸੁਸਾਇਟੀ ਤੋਂ ਤੇ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਤਿਕਾਰਯੋਗ ਭਾਈ ਸਾਹਿਬ ਮੁੱਖ ਸੇਵਾਦਾਰ ਹੈਗੇ ਟਾਂਡਾ ਉੜਮੁੜ ਤੋਂ, ਸ਼੍ਰੀ ਗੁਰੂ ਅਮਰਦਾਸ ਜੀ ਸੇਵਾ ਸੁਸਾਇਟੀ ਤੋਂ, ਤੇ ਜਿਹੜੇ ਬਹੁਤ ਹੀ ਵੱਡੀ ਸੇਵਾ ਕਰਦੇ ਆ ਰੋਜ਼ਾਨਾ ਜਿਹੜੀ ਹਸਪਤਾਲਾਂ ਵਿੱਚ ਦੁੱਧ ਦੀ ਸੇਵਾ ਮਰੀਜ਼ਾਂ ਵਾਸਤੇ ਕਰਦੇ ਆ। ਤੇ ਕੱਲ ਜਿਹੜੀ ਆ ਵੀਰ ਨਾਲ ਸਾਡੇ ਨਾਲ ਸੁਸਾਇਟੀ ਨਾਲ ਸੰਪਰਕ ਕੀਤਾ ਸੀਗਾ ਕਿ ਇਹਨਾਂ ਦੇ ਤਿੰਨ ਚਾਰ ਦਿਨ ਹੋ ਗਏ ਹਸਪੀਟਲ ਛੁੱਟੀ ਮਿਲੀ ਨੂੰ, ਜਿਹੜਾ ਇੱਕ ਲੱਖ ਦਸ ਹਜ਼ਾਰ ਕੁਛ ਬਿੱਲ ਹਸਪੀਟਲ ਦਾ ਸੀਗਾ ਤੇ ਬਾਕੀ ਜਿਹੜਾ ਪਰਿਵਾਰ ਵੱਲੋਂ ਪੇ ਕੀਤਾ ਸੀਗਾ ਤੇ ਬਾਕੀ ਪੰਤਾਲੀ ਹਜ਼ਾਰ ਰੁਪਈਆ ਜਿਹੜਾ ਬਿੱਲ ਪੈਂਡਿੰਗ ਸੀਗਾ। ਤੇ ਕਿਉਂਕਿ ਵੀਰ ਹੀ ਘਰ 'ਚ ਕਮਾਉਣ ਵਾਲਾ ਆ ਤੇ ਮਾਤਾ ਫਾਦਰ ਸਾਹਿਬ ਪਹਿਲਾਂ ਇਹਨਾਂ ਦੇ ਨਹੀਂ ਹੈਗੇ ਇਸ ਦੁਨੀਆ ਦੇ ਉੱਤੇ, ਤੇ ਇੱਕ ਬ੍ਰਦਰ ਹੈਗਾ ਉਹ ਵੀ ਥੋੜਾ ਮੈਂਟਲੀ ਅਪਸੈਟ ਹੈਗਾ, ਤੇ ਮਦਰ ਜਿਹੜੇ ਘਰਾਂ 'ਚ ਕੰਮ ਵਗੈਰਾ ਕਰਦੇ ਆ, ਤੇ ਉਹਦੇ ਕਰਕੇ ਜਿਹੜਾ ਸੀਗਾ ਬਿੱਲ ਪੇ ਕਰਨਾ ਥੋੜਾ ਔਖਾ ਹੋਇਆ ਸੀਗਾ ਇਹਨਾਂ ਨੂੰ। ਤੇ ਕੱਲ੍ਹ ਇਹਨਾਂ ਨਾਲ ਸੰਪਰਕ ਕੀਤਾ ਸੀਗਾ ਤੇ ਪੰਤਾਲੀ ਹਜ਼ਾਰ ਰੁਪਈਆ ਕੱਲ੍ਹ ਮੈਨੂੰ ਵੀ ਜ਼ਿਆਦਾ ਲੱਗਦਾ ਸੀ, ਪਰ ਬਾਬੇ ਨਾਨਕ ਦੀ ਇੰਨੀ ਕੁ ਮਿਹਰ ਹੈਗੀ ਆ ਤੇ ਜਿਨ੍ਹਾਂ ਨਾਲ ਸਿੰਘ ਸਾਹਿਬ ਨੂੰ ਸਪੈਸ਼ਲ ਤੌਰ ਤੇ ਸਾਡੇ ਜਿਹੜੀ ਆ ਸਾਡਾ ਵੀਡੀਓ ਸੀਗੀ ਆਪਾਂ ਸ਼ੇਅਰ ਕੀਤੀ ਤੇ ਉਹਨੂੰ ਸੁਣ ਕੇ ਵੀਰ ਧਰਮਿੰਦਰਜੀਤ ਸਿੰਘ ਜੀ ਹੈਗੇ, ਇਹਨਾਂ ਨਾਲ ਸੰਸਥਾ ਨਾਲ ਜੁੜੇ ਹੋਏ ਆ ਵੀਰ, ਜਿਹੜਾ ਵਿਦੇਸ਼ ਦੇ ਵਿੱਚ ਉਹਨਾਂ ਦਾ ਵੀਰ ਦੇ ਇਲਾਜ ਵਾਸਤੇ ਦਸ ਹਜ਼ਾਰ ਦੀ ਜਿਹੜੀ ਸੇਵਾ ਆ ਉਹ ਆਪ ਭਾਈ ਸਾਹਿਬ ਇੱਥੇ ਹਸਪੀਟਲ ਦੇ ਵਿੱਚ ਆ ਕੇ ਜਿਹੜੀ ਆ ਉਹ ਕਰਵਾ ਕੇ ਗਏ ਆ। ਤੇ ਵੀਹ ਹਜ਼ਾਰ ਰੁਪਈਆ ਆਪਾਂ ਤੁਹਾਡੇ ਸਾਰਿਆਂ ਸਹਿਯੋਗ ਨਾਲ ਜਿਹੜਾ ਇੱਕ ਓਂਕਾਰ ਤੇਰਾਂ ਤੇਰਾਂ ਸੇਵਾ ਸੁਸਾਇਟੀ ਵੱਲੋਂ ਟੋਟਲ ਜਿਹੜਾ ਆਪਾਂ ਤੀਹ ਹਜ਼ਾਰ ਰੁਪਈਆ ਹਸਪੀਟਲ ਦਾ ਬਿੱਲ ਪੇ ਕੀਤਾ ਆ ਤੇ ਪੰਤਾਲੀ ਹਜ਼ਾਰ ਰੁਪਈਆ ਜਿਹੜਾ ਉਹ ਪਰਿਵਾਰ ਵੱਲੋਂ ਜਿਹੜਾ ਆ ਖੁਦ ਪੇ ਕੀਤਾ ਜਾਊਗਾ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਹੜੀ ਆ ਵੀਰ ਨੂੰ ਛੁੱਟੀ ਮਿਲੀ। ਕੱਲ ਤਾਂ ਇੰਨਾ ਜ਼ਿਆਦਾ ਪਰੇਸ਼ਾਨ ਸੀ, ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਕੋਈ ਟੀਕਾ ਲਵਾ ਦਿਓ, ਜਿਹੜਾ ਮੈਨੂੰ ਛੁਟਕਾਰਾ ਦਿਓ ਮੇਰੀ ਜ਼ਿੰਦਗੀ ਤੋਂ, ਕਹਿੰਦਾ ਛੁਟਕਾਰਾ ਦਵਾ ਦਿਓ। ਇੰਨੀ ਵੀ ਨਹੀਂ, ਇੰਨਾ ਦਿਲ ਨਹੀਂ ਛੱਡੀ ਜਾਂਦਾ। ਠੀਕ ਆ ਹੁਣ?
ਹਾਂਜੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ।
ਹੁਣ ਤਾਂ ਦਿਲ ਕਰਦਾ ਮਰਨ ਨੂੰ?
ਨਹੀਂ ਨਹੀਂ ਭਾਜੀ, ਠੀਕ ਆ।
ਤੁਹਾਡਾ ਮੈਂ ਦੇਣ ਭਾਈ ਕਦੇ ਨਹੀਂ ਦੇ ਸਕਦਾ ਜਿਹੜਾ ਤੁਸੀਂ ਮੇਰੇ ਲਈ ਇੰਨਾ ਜੋ ਕੁਛ ਕਰਤਾ। ਮੈਂ ਕਦੇ ਤੁਹਾਡਾ ਦਿੱਤਾ ਕਦੇ ਦੇਣ ਮੋੜ ਹੀ ਨਹੀਂ ਸਕਦਾ ਭਾਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਦੇਣ ਉਹ ਮਹਾਰਾਜ ਦਾ ਹੈਗਾ ਜਿਹੜੇ ਤੁਹਾਨੂੰ ਇਹਨਾਂ ਵੀਰ ਆਏ ਆ ਤੁਹਾਡੇ ਸਾਹਮਣੇ ਦਿਲਾ ਸਿੰਘ ਸਾਹਿਬ ਆਪ ਆਏ ਆ ਚੱਲ ਕੇ ਤੇ ਵੀਰ ਨਾਲ ਬਾਹਰੋਂ ਸੇਵਾ ਭੇਜੀ ਆ ਤੇ ਉਹਨਾਂ ਲਈ ਅਰਦਾਸ ਕਰੋ ਜਿਹੜੇ ਵੀਰ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਤੁਹਾਡੇ ਲਈ ਸੇਵਾ ਭੇਜਦੇ ਆ।
ਬਹੁਤ ਬਹੁਤ ਭਾਈ ਤੁਹਾਡਾ ਧੰਨਵਾਦ।
ਤੇ ਕਿਉਂਕਿ ਕੱਲ ਮੈਨੂੰ ਵੀ ਲੱਗਦਾ ਸੀਗਾ ਕਿ ਪੰਤਾਲੀ ਹਜ਼ਾਰ ਰੁਪਏ ਜ਼ਿਆਦਾ, ਕਿਉਂਕਿ ਸੇਵਾ ਚੱਲਦੀ ਰਹਿੰਦੀ ਆ, ਪਰ ਭਾਈ ਸਾਹਿਬ ਨਾਲ ਸਵੇਰੇ ਫੋਨ ਕੀਤਾ ਸੀਗਾ ਤੇ ਉਹ ਫਿਰ ਦਸ ਹਜ਼ਾਰ ਦੀ ਸੇਵਾ ਜਿਹੜੀ ਆਪ ਕਰਵਾ ਕੇ ਗਏ ਆ। ਤੇ ਤੁਹਾਡੇ ਸਾਰਿਆਂ ਸਹਿਯੋਗ ਨਾਲ ਜਿਹੜੀ ਵੀਰ ਨੂੰ ਅੱਜ ਛੁੱਟੀ ਮਿਲ ਜਾਣੀ ਹਸਪੀਟਲ ਦੇ ਵਿੱਚੋਂ। ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਵਾਹਿਗੁਰੂ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਤੇ ਤੁਸੀਂ ਸਾਡਾ ਸਹਿਯੋਗ ਇਸੇ ਤਰ੍ਹਾਂ ਦਿੰਦੇ ਰਹੋ ਤਾਂ ਜੋ ਅਸੀਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਉਹ ਵੱਧ ਤੋਂ ਵੱਧ ਕਰਦੇ ਰਹੀਏ। ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਹ, ਗੁਰਮੁਖ ਸਿੰਘ, ਸ੍ਰੀ ਗੁਰੂ ਅਮਰਦਾਸ ਜੀ ਸੇਵਾ ਸੰਸਥਾ ਤੋਂ, ਟਾਂਡਾ ਤੋਂ। ਤੋ ਜਿੱਦਾਂ ਸਾਨੂੰ ਭਾਜੀ ਹੁਣੀ ਕੱਲ ਇਹਨਾਂ ਨੇ ਇੱਕ ਵੀਡੀਓ ਪਾਈ ਸੀ ਕਿ ਭਾਜੀ ਹੁਣਾਂ ਦੇ ਇਲਾਜ ਵਾਸਤੇ ਸੇਵਾ ਚਾਹੀਦੀ ਆ, ਅਹ, ਪਰਿਵਾਰ ਦੀ ਮੈਂਟਲੀ ਥੋੜੀ ਥੋੜੀ ਅਪਸੈਟ ਹੈਗੇ ਆ ਔਰ ਥੋੜਾ ਯਾਨੀ ਕਿ ਫਾਈਨੈਂਸ਼ੀਅਲੀ ਵੀ ਇਹਨਾਂ ਦੇ ਕੋਲ ਬਹੁਤਾ ਨਹੀਂ ਹੈ ਮਾਇਆ, ਇਸ ਲਈ ਸੋ ਭਾਜੀ ਦੇ ਇੱਕ ਵਾਰੀ ਕਹਿਣ ਤੇ ਅਸੀਂ ਸਾਡੇ ਸਤਿਕਾਰਯੋਗ ਬਹੁਤ ਹੀ ਭਾਜੀ ਧਰਮਿੰਦਰਜੀਤ, ਜੋ ਸਾਡੇ ਪਿੰਡ ਤੋਂ ਹੀ, ਮੇਰੇ ਪਿੰਡ ਤੋਂ, ਮਸੀਤਪਾਲ ਕੋਟ ਤੋਂ ਹੈ, ਉਹਨਾਂ ਨੇ ਸਾਨੂੰ ਕੁਝ ਸੇਵਾ ਭੇਜੀ ਸੀਗੀ ਕਿ ਜਿੱਥੇ ਕਿਸੇ ਨੂੰ ਲੋੜ ਹੋਵੇ ਤੁਸੀਂ ਵੱਧ ਚੜ੍ਹ ਕੇ ਅੱਗੇ ਹੋ ਕੇ ਸੇਵਾ ਕਰਨੀ। ਸੋ ਉਹਨਾਂ ਦਾ ਬਹੁਤ ਬਹੁਤ ਭਾਜੀ ਧਰਮਿੰਦਰਜੀਤ ਭਾਜੀ ਦਾ ਤੇ ਉਹਨਾਂ ਦੀ ਸਾਰੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਔਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸੋ ਇੱਦਾਂ ਹੀ ਸੰਸਥਾ ਦੇ ਨਾਲ ਜੁੜੇ ਰਹਿਣ ਤੋਂ ਅੱਗੇ ਤੋਂ ਅੱਗੇ ਦੋਨੋਂ ਸੰਸਥਾਵਾਂ ਮਿਲ ਕੇ ਅਸੀਂ ਅੱਗੇ ਤੋਂ ਅੱਗੇ ਹੋਰ ਲੋਕਾਂ ਦੀ ਹੈਲਪ ਕਰੀਏ, ਜਿੰਨੀ ਸੇਵਾ ਹੋ ਸਕਦੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਕੀ
ਕੀ ਫਤਿਹ।